ਗੂਜਰੀ ਮਹੱਲਾ ਪੰਜਵਾਂ। ਦੁਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਤਿਤ ਪਵਿੱਤਰ ਲੀਏ ਕਰਿ ਅਪੁਨੇ ਸਗਲ ਕਰਤ ਨਮਸਕਾਰੋ। ਬਰਨ ਜਾਤਿ ਕੋਊ ਪੂਛੈ ਨਾਹੀ ਬਾਛਹਿ ਚਰਨ ਰਵਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 498। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ ਗੂਜਰੀ ਮਹੱਲਾ ਪੰਜਵਾਂ ਦੁਪਦੇ ਘਰ ਦੂਜਾ। ਬਾਣੀ ਦਾ ਰੂਪ ਦੁਪਦੇ ਦੂਸਰੇ ਘਰ 'ਚ ਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮੰਗਲ, ਅਰਥਾਤ ਕਿ ਓੰਕਾਰ ਇੱਕ ਹੈ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਪਤਿਤ ਪਵਿੱਤਰ ਲੀਏ ਕਰ ਅਪੁਨੇ ਸਗਲ ਕਰਤ ਨਮਸਕਾਰੋ। ਬਰਨ ਜਾਤ ਕੋਊ ਪੂਛੈ ਨਾਹੀ ਬਾਛਹਿ ਚਰਨ ਰਵਾਰੋ। ਪਤਿਤ ਪਵਿੱਤਰ ਲੀਏ ਕਰ ਅਪੁਨੇ, ਅਰਥਾਤ ਕਿ ਉਹ ਭਗਤ ਜਨ ਜੋ ਨੀਚ ਕਹੇ ਜਾਣ ਵਾਲੇ ਘਰਾਣਿਆਂ ਦੇ ਵਿੱਚ ਪੈਦਾ ਹੋਣ ਕਰਕੇ ਪਤਿਤ ਅਰਥਾਤ ਨੀਚ ਅਥਵਾ ਪਾਪੀ ਕਹੇ ਜਾਂਦੇ ਸਨ, ਸਮਝੇ ਜਾਂਦੇ ਸਨ। ਜਦੋਂ ਉਹਨਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੇ ਦਾਸਰੇ ਬਣਾ ਕੇ ਪਵਿੱਤਰ ਕਰ ਲਿਆ, ਤਾਂ ਮਹਾਰਾਜ ਕਹਿੰਦੇ, ਸਗਲ ਕਰਤ ਨਮਸਕਾਰੋ, ਅਰਥਾਤ ਕਿ ਤਾਂ ਫਿਰ ਹੁਣ ਭਗਤੀ ਦੇ ਪ੍ਰਤਾਪ ਕਰਕੇ ਸਾਰਾ ਸੰਸਾਰ ਹੀ ਉਹਨਾਂ ਨੂੰ ਨਮਸਕਾਰਾਂ ਕਰਨ ਲੱਗ ਪਿਆ। ਕਹਿੰਦੇ, ਪਤਿਤ ਪਵਿੱਤਰ ਲੀਏ ਕਰ ਅਪੁਨੇ ਸਗਲ ਕਰਤ ਨਮਸਕਾਰੋ। ਬਰਨ ਜਾਤ ਕੋਊ ਪੂਛੈ ਨਾਹੀ ਬਾਛਹਿ ਚਰਨ ਰਵਾਰੋ। ਬਰਨ ਜਾਤ ਕੋਊ ਪੂਛੈ ਨਾਹੀ, ਅਰਥਾਤ ਕਿ ਹੁਣ ਕੋਈ ਵੀ ਜੀਵ ਉਹਨਾਂ ਦਾ ਵਰਨ ਅਰਥਾਤ ਬ੍ਰਾਹਮਣ, ਖੱਤਰੀ, ਸੂਦ ਜਾਂ ਵੈਸ ਆਦਿ ਅਤੇ ਜਾਤ ਵਗੈਰਾ ਵੀ ਨਹੀਂ ਪੁੱਛਦਾ, ਬਲਕਿ ਮਹਾਰਾਜ ਕਹਿੰਦੇ ਬਾਛਹਿ ਚਰਨ ਰਵਾਰੋ, ਅਰਥਾਤ ਕਿ ਹੁਣ ਤਾਂ ਸਾਰੀ ਲੋਕਾਈ, ਸਾਰੀ ਦੁਨੀਆ, ਸਾਰੀ ਕਾਇਨਾਤ, ਸਾਰੀ ਪਰਜਾ ਹੀ ਉਹਨਾਂ ਦੇ ਚਰਨਾਂ ਦੀ ਧੂੜ ਲੋੜਦੀ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਠਾਕੁਰ ਐਸੋ ਨਾਮ ਤੁਮਾਰੋ, ਸਗਲ ਸ੍ਰਿਸ਼ਟ ਕੋ ਧਣੀ ਕਹੀਜੈ, ਜਨ ਕੋ ਅੰਗ ਨਿਰਾਰੋ।
ਰਹਾਉ। ਠਾਕੁਰ ਐਸੋ ਨਾਮ ਤੁਮਾਰੋ, ਅਰਥਾਤ ਕਿ ਠਾਕੁਰ ਜੀ, ਸੁਆਮੀ ਜੀ, ਹੇ ਮਾਲਕ ਜੀ, ਤੁਹਾਡਾ ਨਾਮ ਹੀ ਕੁਝ ਇਸ ਤਰ੍ਹਾਂ ਦਾ ਹੈ, ਭਾਵ ਕਿ ਇੰਨਾ ਮਹਾਨ ਹੈ ਜੋ ਨੀਚਾਂ ਨੂੰ ਵੀ ਊਚ ਬਣਾ ਦਿੰਦਾ ਹੈ। ਮਹਾਰਾਜ ਕਹਿੰਦੇ, ਸਗਲ ਸ੍ਰਿਸ਼ਟ ਕੋ ਧਣੀ ਕਹੀਜੈ, ਜਨ ਕੋ ਅੰਗ ਨਿਰਾਰੋ। ਰਹਾਉ। ਸਗਲ ਸ੍ਰਿਸ਼ਟ ਕੋ ਧਣੀ ਕਹੀਜੈ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਨੂੰ ਸਾਰੀ ਸ੍ਰਿਸ਼ਟੀ ਦਾ ਧਣੀ ਅਰਥਾਤ ਸੁਆਮੀ ਅਥਵਾ ਮਾਲਕ ਕਿਹਾ ਜਾਂਦਾ ਹੈ। ਔਰ ਮਹਾਰਾਜ ਕਹਿੰਦੇ, ਜਨ ਕੋ ਅੰਗ ਨਿਰਾਰੋ, ਅਰਥਾਤ ਕਿ ਤੁਸੀਂ ਆਪਣੇ ਜਨਾਂ ਦਾ, ਆਪਣੇ ਦਾਸਰਿਆਂ ਦਾ ਅੰਗ ਜਿਹੜਾ ਪੱਖ ਹੈ ਨਾ, ਸਾਰੀ ਦੁਨੀਆ ਤੋਂ ਨਿਰਾਲਾ, ਨਿਆਰਾ ਹੀ ਪੂਰਦੇ ਜੇ। ਜਿਵੇਂ ਕਲਗੀਧਰ ਪਾਤਸ਼ਾਹ ਕਹਿੰਦੇ ਨਾ, ਹੂਜੋ ਸਦਾ ਹਮਾਰੇ ਪੱਛਾ, ਸਾਡੇ ਪੱਖੀ ਬਣ ਕੇ ਰਹੋ ਸਦਾ ਹੀ ਪਾਤਸ਼ਾਹ ਜੀ। ਅਕਾਲ ਪੁਰਖ ਵਾਹਿਗੁਰੂ ਵੀ ਪੱਖੀ ਆ, ਪਾਲਟੀ ਬਾਜ਼ ਹੈ, ਉਹ ਨਾਮੀਆਂ ਦਾ ਪੱਖ ਕਰਦੇ ਨੇ, ਅੰਗ ਕਰਦੇ ਨੇ ਮਹਾਰਾਜ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅੰਤਮ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਸਾਧ ਸੰਗ ਨਾਨਕ ਬੁੱਧ ਪਾਈ, ਹਰਿ ਕੀਰਤਨ ਆਧਾਰੋ। ਨਾਮਦੇਉ ਤ੍ਰਿਲੋਚਨ ਕਬੀਰ ਦਾਸਰੋ, ਮੁਕਤ ਭਇਓ ਚਮਿਆਰੋ। ਸਾਧ ਸੰਗ ਨਾਨਕ ਬੁੱਧ ਪਾਈ, ਅਰਥਾਤ ਕਿ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਨ੍ਹਾਂ ਵੀ ਭਗਤ ਜਨਾਂ ਨੇ ਸਾਧ ਸੰਗਤ ਦੇ ਦੁਆਰਾ ਤਤ ਬੁੱਧੀ ਜਾਂ ਉੱਤਮ ਬੁੱਧੀ ਪਾਈ ਹੈ, ਮਹਾਰਾਜ ਕਹਿੰਦੇ ਹਰਿ ਕੀਰਤਨ ਆਧਾਰੋ, ਅਰਥਾਤ ਕਿ ਉਹਨਾਂ ਨੇ ਉਸ ਹਰੀ ਜੀ ਦੇ ਕੀਰਤਨ ਨੂੰ ਹੀ ਆਪਣਾ ਆਧਾਰ ਅਥਵਾ ਓਟ ਆਸਰਾ ਬਣਾਇਆ ਹੈ। ਕਿਹੜੇ ਕਿਹੜੇ ਭਗਤਾਂ ਨੇ? ਮਹਾਰਾਜ ਕਹਿੰਦੇ, ਨਾਮਦੇਉ ਤ੍ਰਿਲੋਚਨ ਕਬੀਰ ਦਾਸਰੋ, ਮੁਕਤ ਭਇਓ ਚਮਿਆਰੋ। ਅਰਥਾਤ ਕਿ ਬੇਸ਼ੱਕ ਉਹ ਛੀਂਬਿਆਂ ਦੇ ਪੁੱਤਰ ਭਗਤ ਨਾਮਦੇਵ ਜੀ ਸਨ, ਬਾਣੀਆਂ ਦੇ ਪੁੱਤਰ ਭਗਤ ਤਰਲੋਚਨ ਜੀ ਸਨ, ਮੁਸਲਮਾਨ ਜੁਲਾਹਿਆਂ ਦੇ ਪੁੱਤਰ ਭਗਤ ਕਬੀਰ ਜੀ ਸਨ, ਜਾਂ ਫਿਰ ਚਮਿਆਰਾਂ ਦੇ ਪੁੱਤਰ ਭਗਤ ਰਵਿਦਾਸ ਜੀ ਸਨ ਆਦਿ ਸਾਰੇ ਹੀ ਉਸ ਹਰੀ ਜੀ ਦੇ ਦਾਸਰੇ ਹੋ ਕੇ ਮੁਕਤ ਹੋ ਗਏ। ਮਹਾਰਾਜ ਕਹਿੰਦੇ, ਸਾਧ ਸੰਗ ਨਾਨਕ ਬੁੱਧ ਪਾਈ, ਹਰਿ ਕੀਰਤਨ ਆਧਾਰੋ। ਨਾਮਦੇਉ ਤ੍ਰਿਲੋਚਨ ਕਬੀਰ ਦਾਸਰੋ, ਮੁਕਤ ਭਇਓ ਚਮਿਆਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।